ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਰੱਬ ਨੇ ਹੁਣ ਨਿੰਬਲ ਕਰਤਾ, ਸੁਣ ਲਈ ਦਾਤੇ ਨੇ ਕਿਸਾਨਾਂ ਦੀ। ਫਿਲਹਾਲ ਤਾਂ ਹੁਣ ਮੌਸਮ ਸਾਫ਼ ਆ ਜੀ, ਮੈਨੂੰ ਲੱਗਦਾ ਵੀ ਦੇ ਦੇਵੇ ਰੱਬ ਹਫਤਾ 10 ਦਿਨ ਦੇ ਦੇਵੇ, ਇੰਨੇ 'ਚ ਸਾਰਿਆਂ ਦੇ ਕੰਮ ਕੁੰਮ ਲੋਟ ਆ ਜਾਣੇ, ਨਿਬੜ ਜਾਣੇ ਜੀ, ਜਦ ਤੱਕ ਤੂੜੀਆਂ ਤਾੜੀਆਂ ਬਣ ਲੈਣੀਆਂ। ਤੇ ਬਾਕੀ ਚਲੋ ਉਸ ਮਾਲਕ ਨੂੰ ਸਭ ਦੀ ਫਿਕਰ ਆ ਭਾਈ, ਹਨਾ, ਉਸ ਦਾਤੇ ਨੂੰ ਜਿਹਨੇ ਮੰਨ ਲਓ ਫਸਲਾਂ ਹੁਣ ਤੱਕ ਸਿਰੇ ਲਾਈਆਂ ਏ, ਉਹ ਵੱਢਣ ਦਾ ਟਾਈਮ ਵੀ ਚਲੋ ਦਊਂਗਾ ਮਾਲਕਾਂ ਇਹ ਤਾਂ। ਬਾਕੀ ਚਲੋ ਉਹਦੀ ਰਜ਼ਾ ਏ। ਤੇ ਲਓ ਜੀ, ਅੱਜ ਮੈਂ ਤਾਂ ਹੁਣ ਹੋਇਆ ਵਾ ਜੀ ਦੁੱਧ ਨੂੰ ਤਿਆਰ, ਦੁੱਧ ਪਾਉਣ ਜਾਣਾ ਜੀ। ਤੇ ਬਾਈ ਆਇਆ ਮੰਡੀ ਤੇ, ਬਾਈ ਸਵੇਰੇ ਪਹੁੰਚਿਆ ਜੀ ਤੜਕੇ 3 ਵਜੇ ਘਰੇ, ਮੰਡੀ ਗਿਆ ਹੋਇਆ ਤਾ ਜੀ। ਤੇ ਬਾਕੀ ਹੁਣ ਅੱਜ ਚੱਲੇ ਆ ਜੀ ਭਾਈ ਸਾਡੇ ਯੂਪੀ ਵਾਲੇ ਮਾਤਾ ਜੀ, ਸਾਡੇ ਮਾਸੀ ਜੀ ਕਹਿ ਲਓ, ਮੰਮੀ ਕਹਿ ਲਓ, ਹਨਾ, ਜਿਹੜੇ ਭਾਬੀ ਜੀ ਦੇ ਮੰਮੀ ਆ, ਸਾਡੇ ਮਾਸੀ ਜੀ ਚੱਲੇ ਆ ਜੀ ਵਾਪਸ। ਤੁਹਾਨੂੰ ਪਤਾ ਉਹ ਆਏ ਹੋਏ ਤੇ ਕਈ ਦਿਨਾਂ ਦੇ, ਤਕਰੀਬਨ ਮੇਰੇ ਖਿਆਲ ਨਾਲ ਹਫਤਾ ਲਾ ਚੱਲੇ ਜੀ ਉਹ। ਹੁਣ ਅੱਜ ਉਹਨਾਂ ਦੀ ਵਾਪਸੀ ਆ ਜੀ ਯੂਪੀ ਦੀ। ਤੇ ਸਮਾਨ ਸਮੂਨ ਕਰ ਰਹੇ ਆ ਜੀ ਪੈਕ, ਹਨਾ, ਫਿਰ ਛੱਡਣ ਜਾਣਾ, ਬਾਈਓ ਛੱਡਣ ਜਾਊਂਗਾ ਜੀ। ਮੇਰਾ ਤਾਂ ਫਿਰ ਹੁਣ ਦੁੱਧ ਦਾ ਟਾਈਮ ਹੋ ਗਿਆ, ਮੈਂ ਤਾਂ ਦੁੱਧ ਨੂੰ ਜਾਣਾ। ਤੇ ਬਾਕੀ ਫਿਰ ਦੇਖਦੇ ਹਾਂ, ਹੁਣ ਪੈਕਿੰਗ ਚੱਲ ਰਹੀ ਆ, ਤੁਹਾਨੂੰ ਮਿਲਾਉਂਦੇ ਆ ਜੀ ਅੰਦਰ। ਇੱਧਰ ਮਾਤਾ ਸਾਡੀ ਗਰਮ ਗਰਮ ਰੋਟੀਆਂ ਲਾ ਰਹੀ ਆ ਜੀ, ਤਾਜ਼ੇ ਤਾਜ਼ੇ ਫੁਲਕੇ ਬਣ ਰਹੇ ਆ। ਹੈਂ, ਆਜੋ ਤੁਹਾਨੂੰ ਫਿਰ ਮਿਲਾਉਂਦੇ ਆ ਮਾਤਾ ਜੀ ਨਾਲ। ਲਓ ਜੀ, ਇੱਧਰ ਬਣ ਰਹੇ ਆ ਗਰਮ ਗਰਮ ਪ੍ਰਸ਼ਾਦੇ, ਚੁੱਲ੍ਹੇ ਦੀ ਰੋਟੀ, ਗੈਸ ਦੀ ਬੱਚਤ ਹੈਂ। ਨਹੀਂ ਤਾਂ ਭਾਈ ਗੈਸ ਨੇ ਅੱਜ ਕੱਲ੍ਹ ਬੁਰਾ ਹਾਲ ਕਰਿਆ ਪਿਆ, ਮਹਿੰਗਾਈ ਇੰਨੀ ਹੋ ਗਈ। ਤੇ ਚੁੱਲ੍ਹੇ ਵਾਲੀ ਰੋਟੀ ਨਾਲੇ ਉੱਦਾਂ ਵੀ ਸਵਾਦ ਲੱਗਦੀ ਆ। ਤੇ ਮਿਲੋ ਇੱਧਰ ਮਾਤਾ ਜੀ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਆ ਜੀ?
ਮਾਤਾ ਠੀਕ ਆ, ਰੋਟੀ ਪਕਾਉਣ ਲੱਗੀ ਵੀ ਆ।
ਹਾਂ।
ਮੈਂ ਰੋਟੀਆਂ ਪਕਾ ਲਈ, ਨਾਲੇ ਠੰਡਾ ਹੈ ਉਰੇ।
ਹਾਂ ਹਾਂ, ਫਿਲਹਾਲ ਉਰੇ ਚਲੋ ਛਾਵਾਂ ਹੈਗੀ ਆ, ਫਿਰ ਅੱਧੇ ਕੁ ਘੰਟੇ ਤੱਕ ਉਰੇ ਵੀ ਭਾਈ ਧੁੱਪ ਆ ਜਾਣੀ, ਹਨਾ।
ਨਾਲੇ ਫਿਰ ਰੋਟੀ ਵਧੀਆ ਬਣ ਜਾਂਦੀ ਆ।
ਹਾਂ।
ਗੈਸ ਦੀ ਬੱਚਤ ਹੈ।
ਗੈਸ ਦੀ ਵੀ ਬੱਚਤ ਆ।
ਆਪ ਨੂੰ ਵੀ ਫਾਇਦਾ ਹੈ, ਖੜ ਕੇ ਰੋਟੀ ਨਹੀਂ ਪੱਕਦੀ।
ਹਾਂ, ਉਰੇ ਬੈਠ ਕੇ ਬਣ ਜਾਂਦੀ।
ਬੈਠ ਕੇ ਬਣਾ ਹੋ ਜਾਂਦੀ ਸੋਹਣੀ, ਮੇਰੇ ਤੇ ਤਾਂ ਖੜੀ ਖੜੀ ਨਹੀਂ ਹੁੰਦਾ। ਮੈਂ ਕਿਹਾ ਨਿਆਣੇ ਵਾਲੀ ਆ, ਹੁਣ ਨਿਆਣੇ ਤੰਗ ਕਰਦੇ ਆ।
ਹਾਂ।
ਵੀ ਚੱਲ ਮੈਂ ਰੋਟੀ ਰੋਟੀ ਲਾ ਦੇਣੀ ਭਾਈ, ਤੁਸੀਂ ਅੰਦਰ ਕੰਮ ਕਰ ਲਓ।
ਬਿਲਕੁਲ ਬਿਲਕੁਲ, ਹਾਂ।
ਹੋਰ ਕਿਆ।
ਸਹੀ ਗੱਲ ਆ।
ਬਾਹਰ ਲਾਈ ਜਾਂਦੀ ਰੋਟੀ ਆਪਣੇ।
ਹੂੰ।
ਚਲੋ ਭਾਈ, ਰਲ ਮਿਲ ਕੇ ਚੱਲੀ ਜਾਂਦਾ। ਉੱਧਰ ਉਹ ਲੱਗੀਆਂ ਵੀਆਂ ਮੰਮੀ ਜੀ ਪੈਕਿੰਗ ਕਰਾਉਣ ਤੇ ਇੱਧਰ ਮਾਤਾ।
ਜਾਣਾ ਹੈ ਘਰ ਨੂੰ ਆਪਣੇ।
ਜਾਣਾ ਭਾਈ ਅੱਜ ਯੂਪੀ ਨੂੰ ਮਾਸੀ ਜੀ ਨੇ।
ਯੂਪੀ ਨਹੀਂ ਜਾਣਾ ਹੈਗਾ।
ਹਾਂ।
ਅੰਮ੍ਰਿਤਸਰ ਨੂੰ ਜਾਣਾ ਹੁਣ।
ਅੱਛਾ, ਅੰਮ੍ਰਿਤਸਰ ਜਾਣਾ।
ਅੰਮ੍ਰਿਤਸਰ ਜਾਣਾ ਉਹਨੇ, ਉੱਥੇ ਉਹਦੀ ਉਹ ਇੱਕ ਤਾਂ ਦਰਾਣੀ ਹੈ, ਇੱਕ ਉਹਦੀ ਨਣਦ ਹੈ।
ਪਿੰਡ ਜਾਣਾ ਮਤਲਬ ਹੈ?
ਹਾਂ, ਉੱਥੇ ਜਾਣਾ ਆਪਣਾ ਅੰਮ੍ਰਿਤਸਰ ਗੁਰਦੁਆਰੇ ਵੀ ਜਾਣਾ।
ਅੱਛਾ ਅੱਛਾ।
ਜਾਣੀ ਵੈਸੇ ਉੱਥੇ ਇਹਨਾਂ ਦਾ ਉਹ ਹੈ, ਇੱਧਰ ਇਹਦੇ ਉਹ।
ਠੀਕ ਆ, ਠੀਕ ਆ, ਠੀਕ ਆ।
ਨਣਦ ਨਾ, ਇੱਕ ਨਣਦ, ਇੱਕ ਉਹ ਦਰਾਣੀ।
ਦਰਾਣੀ, ਅੱਛਾ, ਮੈਂ ਤਾਂ ਕਿਹਾ ਕਿਤੇ ਯੂਪੀ ਨੂੰ ਜਾਣਾ।
ਨਹੀਂ, ਯੂਪੀ ਤਾਂ ਕੱਲ ਪਰਸੋਂ ਦੀ ਜਾਊ, ਉੱਧਰ ਤੇ ਹੀ ਜਾਊਗੀ ਫਿਰ।
ਉਹ ਫਿਰ ਉੱਧਰ ਦੀ ਉੱਧਰ ਹੀ ਲੰਘ ਜਾਣਾ ਹਨਾ?
ਉਹਨੇ ਉੱਧਰ ਤੇ ਇੱਧਰ ਲੰਘ ਜਾਣਾ ਹੁਣ, ਜਾਣੀ ਇੱਧਰ ਨੂੰ ਗਈ ਆ ਉਹ, ਜਾਣਾ ਹੈ ਅੱਜ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਅੱਛਾ, ਮਤਲਬ ਅੰਮ੍ਰਿਤਸਰ ਨੂੰ ਜਾਣਾ ਫਿਰ ਅੱਜ?
ਹਾਂ ਹਾਂ।
ਠੀਕ ਆ, ਠੀਕ ਆ।
ਹੁਣ ਅੰਮ੍ਰਿਤਸਰ ਹੀ ਵੱਜਦਾ ਹੈ ਤਾਂ ਲਗਭਗ ਪਿੰਡ ਹੋਣਾ ਕੋਈ।
ਹਾਂ ਹਾਂ ਹਾਂ
ਪਰ ਉਹ ਤਾਂ ਹੁਣ ਅੰਮ੍ਰਿਤਸਰ ਦਾ ਹੀ ਵੱਜਦਾ, ਅੰਮ੍ਰਿਤਸਰ ਵਾਲੀ।
ਠੀਕ ਆ, ਠੀਕ ਆ।
ਅੰਮ੍ਰਿਤਸਰ ਨੂੰ ਜਾਣਾ ਹੈ।
ਚਲੋ ਠੀਕ ਆ ਜੀ, ਫਿਰ ਹੁਣ ਅੱਗੇ ਚੱਲਦੇ ਆ, ਮਾਤਾ ਜੀ ਨੂੰ ਮਿਲਣੇ ਆਪਾਂ ਅੱਗੇ। ਭਾਈ ਆ ਇੱਧਰ ਮੇਰੇ ਵਾਲਾ ਘੋੜਾ ਖੜਾ ਜੀ ਰੈਡੀ। ਹੁਣ ਜਾਣਾ ਮੈਂ ਵੀ ਦੁੱਧ ਪਾਉਣ ਤੇ ਆਜੋ ਫਿਰ ਅੰਦਰ ਚੱਲਦੇ ਆ, ਅੰਦਰ ਮਿਲਦੇ ਆ ਇਹਨਾਂ ਨੂੰ। ਹੋ ਗਏ ਰੈਡੀ ਕਿ ਨਹੀਂ, ਦੇਖਦੇ ਆ। ਬੜਾ ਹਨੇਰਾ ਕਰਿਆ। ਅੱਛਾ, ਹੁਣ ਬੜੀ ਲੈ। ਤੈਨੂੰ ਕਿਆ ਹੋ ਗਿਆ, ਤੂੰ ਬੀਪੀ ਵਾਲੀ ਮਸ਼ੀਨ ਲਈ ਬੈਠੀ?
ਯਾਰ, ਮੰਮੀ ਚੱਲੀ।
ਅੱਛਾ, ਮੰਮੀ ਚੱਲੀ, ਫਿਰ ਤੇਰਾ ਬੀਪੀ।
ਮੇਰਾ ਬੀਪੀ ਉੱਪਰ ਥੱਲੇ ਹੋਣ ਲੱਗ ਗਿਆ।
ਲੈ।
ਆ ਮੇਰਾ ਪੁੱਤ ਦੇਖੀ, ਤੁਹਾਨੂੰ ਸਭ ਨਾਲੋਂ ਪਹਿਲਾਂ।
ਉਹ ਲੱਡੂ ਸਾ ਬੁਲਾਓ ਜੀ, ਸਤਿ ਸ੍ਰੀ ਅਕਾਲ। ਮੰਮਾ, ਮੰਮਾ ਨੂੰ ਵੀ ਬੁਲਾਉਂਦਾ ਤੇਰੀ ਨੂੰ।
ਤੂੰ ਵੀ ਬੁਲਾ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ।
ਦਿਨ ਪਰ ਦਿਨ ਕਿਊਟ ਹੁੰਦੀ ਜਾਂਦੀ।
ਪੁੱਤ, ਸਿਰ ਨਾ ਮਾਰ ਲਈ ਉਧਰ। ਪੱਪ ਤਾਂ ਕਰ ਦੇ ਇੱਕ ਇੱਥੇ, ਇੱਥੇ ਖਾ ਕੇ ਪੱਪ ਕਰ ਉਹ ਥੋੜੀ।
ਕੁਛ ਹੈ ਨਾ, ਇਹ 2 ਸਾਲ ਦੀ ਪੂਰੀ ਹੋਣੇ ਵਾਲੀ ਆ। ਇਹ ਨਾ ਉਮਰ ਦੇ ਵਿੱਚ ਨਿਆਣਾ ਮਤਲਬ ਬਹੁਤ ਉਹ ਹੋਣ ਲੱਗ ਜਾਂਦਾ, ਚਿੜਚਿੜਾ ਜਿਹਾਪਣ। ਕਿਉਂਕਿ ਮੈਂ ਸ਼ੁਭਰਾ ਨੂੰ ਦੇਖਿਆ।
ਹਾਂ। ਨੂਰੂ, ਨੂਰੂ ਪੁੱਤ, ਪੱਪ ਤਾਂ ਕਰ ਦੇ। ਆਏ ਹਾਏ, ਆਏ ਹਾਏ, ਆਏ ਹਾਏ। ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ।
ਰਵਿੰਦਰ, ਮੇਰਾ ਬੀਪੀ 8।
ਹੈਂ? 8?
ਆਹ ਦੇਖੋ।
ਅੱਛਾ।
08। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਚੱਲੀ ਹੈ ਮੰਮੀ। ਤੁਹਾਨੂੰ ਪਤਾ ਹੀ ਹੈ, ਜਦ ਮਾਂ ਜਾਂਦੀ ਹੈ ਧੀਆਂ ਕੋਲ ਤੇ ਤਾਂ ਕਿਆ ਹਾਲ ਹੁੰਦਾ। ਠੀਕ ਹੈ, ਇੱਕ ਤਾਂ ਮਾਂ ਹੈਗੀ ਸਾਡੇ ਕੋਲ, ਪਰ ਜਿਹੜਾ ਕਹਿੰਦੇ ਦੋ ਦੋ ਮਾਵਾਂ ਦਾ ਪਿਆਰ ਮਿਲਣਾ, ਉਹ ਵੱਖਰੀ ਉਹ ਗੱਲ ਹੁੰਦੀ ਆ।
ਹਾਂ, ਇਹ ਤਾਂ ਹੈ।
ਔਰ ਦੂਸਰੀਆਂ ਜਿਹੜੀਆਂ ਉਧਰ ਵਾਲੀਆਂ, ਉਹਨਾਂ ਦੀ ਲਹਿਦੀ ਗੱਲ ਆ, ਉਹ ਇੱਥੇ ਰਹਿਣ ਨਹੀਂ ਆਉਂਦੇ। ਚਲੋ ਉਹਨਾਂ ਨੂੰ ਆਏਂ ਹੁੰਦਾ ਸੀ ਦਿਨ ਪਰ ਦਿਨ ਜਦ ਮਰਜ਼ੀ ਆ ਜਾਈਏ। ਇੱਥੇ ਮੰਮੀ ਦੂਰ ਹੋਣ ਕਰਕੇ ਥੋੜੇ ਜਿਹੇ ਦਿਨ ਲਾ ਲੈਂਦੇ ਆ, ਹੈਨਾ?
ਕਰਕੇ ਮੈਂ ਮੰਮੀ ਨੂੰ ਹੁਣ ਏਦਾਂ ਕਹਿੰਦੀ ਸੀਗੀ, ਮੈਂ ਕਿਹਾ ਪਾਪਾ, ਮੰਮੀ, ਹਰੀ ਵਾਲੀ ਆਂਟੀ, ਮਾਸੀ, ਪਾਪਾ ਰਾਂ ਦੀ ਵੀ ਇਹ ਜਾਂਦੇ ਹੁੰਦੇ ਆ ਹਜੂਰ ਸਾਹਿਬ ਨੂੰ। ਵੀ ਇਸ ਵਾਰੀ ਸ਼ਾਇਦ ਇਹਨਾਂ ਨੇ ਪਟਨਾ ਸਾਹਿਬ ਨੂੰ ਜਾਣਾ, ਵੀ ਜਦ ਵੀ ਜਾਣਾ ਹੈ ਮੰਮੀ ਤੁਹਾਨੂੰ ਨਾਲ ਭੇਜਣਾ। ਵੀ ਤੁਸੀਂ ਜਾਇਓ ਨਾਲ। ਮੰਮੀ ਕਹਿੰਦੇ ਤੇ ਕੋਈ ਗੱਲ ਨਹੀਂ, ਵੀ ਤੂੰ ਮੈਨੂੰ ਦੱਸ ਦੀ, ਮੈਂ ਆ ਜਾਊਂਗੀ, ਵੀ ਜਾਇਓਗੇ, ਬਹਾਨੇ ਸਿਰ ਤੀਰਥ ਹੋ ਜਾਂਦਾ ਨਾਲੇ ਆਪਣਿਆਂ ਨਾਲ।
ਹਾਂ, ਹਾਂ।
ਘੁੰਮ ਹੋ ਜਾਂਦਾ।
ਬਿਲਕੁਲ, ਬਿਲਕੁਲ।
ਇਸ ਕਰਕੇ। ਤੇ ਇੱਧਰ ਦੀਦੀ ਲੱਗੀ ਮੰਮੀ ਦੇ ਕੱਪੜੇ ਪਾਉਣ। ਮੇਰਾ ਦਿਲ ਤਾਂ ਐਂ ਕਰਦਾ ਮੈਂ ਤਾਂ ਬੀਬੀ ਦੀ ਮਸ਼ੀਨ ਚੱਕ ਕੇ ਹੀ ਬਹਿ ਗਈ, ਪਤਾ ਨਹੀਂ ਕਿੱਦਾਂ ਪਾਉਂਦੀ ਹੈ ਕੱਪੜੇ।
ਇੱਧਰ ਪੈਕਿੰਗ ਚੱਲ ਰਹੀ ਆ, ਹੈਂ। ਮਿਲੋ ਜੀ ਇੱਧਰ ਮਾਸੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਸੀ, ਅੱਜ ਕਰਤੀ ਤਿਆਰੀ ਹੈ ਜੀ?
ਹਾਂਜੀ, ਹਾਂਜੀ, ਫਿਰ ਬਹੁਤ ਦਿਨ ਹੋ ਗਏ ਆਇਆਂ ਨੂੰ।
ਨਹੀਂ ਚਲੋ, ਮੈਂ ਤਾਂ ਕਹਿੰਦਾ ਹਜੇ ਰਹਿੰਦੇ ਦੋ ਚਾਰ ਦਿਨ।
ਸਤਿ ਸ੍ਰੀ ਅਕਾਲ ਜੀ।
ਇਹ ਵੀ
ਸਤਿ ਸ੍ਰੀ ਅਕਾਲ ਨੂਰ ਜੀ। ਚੱਲਣਾ ਮੇਰੇ ਨਾਲ?
ਜਾਣਾ?
ਦੂਰ।
ਜਾਣਾ?
ਮਾਮੇ ਕੋਲ।
ਜਾਣਾ ਮੋਨੂ ਮਾਮੇ ਕੋਲ?
ਮੋਨੂ ਬਾਬਾ ਜੀ ਕੋਲ। ਮੈਂ ਮੰਮੀ ਨੂੰ ਏਦਾਂ ਕਹਿੰਦੀ ਸੀ, ਮੈਂ ਮੰਮੀ ਜਦ ਹੋਰ ਮਾੜੇ ਜਿਹੇ ਵੀ ਮਤਲਬ ਤੁਸੀਂ ਫ੍ਰੀ ਹੋ ਗਏ, ਹੈਨਾ, ਹੁਣ ਕਣਕ ਕਰਕੇ ਆਪਾਂ ਥੋੜੇ ਜਿਹੇ ਬਿਜ਼ੀ ਚੱਲ ਰਹੇ ਹਾਂ, ਵੈਸੇ ਤਾਂ ਆਪਣਾ ਆਲਮੋਸਟ ਨਿਬੜੇ ਗਿਆ। ਭਾਜੀ ਦੱਸਦੇ ਸੀ ਮੈਨੂੰ ਵੀ ਮੰਮੀ ਅਸੀਂ ਯੂਪੀ ਆ ਕੇ ਜਾਣਾ। ਮੰਮੀ ਕਹਿੰਦੀ ਜਦ ਮਰਜ਼ੀ ਆਓ, ਤੁਹਾਡੇ ਲਈ ਦਰਬਾਰ ਖੁੱਲੇ ਆ, ਦਰਵਾਜ਼ੇ ਖੁੱਲੇ ਆ, ਛੇਤੀ ਪਹੁੰਚੋ।
ਥੋੜੀ ਦਰਬਾਰ ਬੰਦ ਹੁੰਦੇ ਆ।
ਹਾਂਜੀ, ਹਾਂ।
ਮੰਮੀ ਕਹਿੰਦੀ ਮੇਰੇ
ਧੀਆਂ ਨੂੰ ਘਰ ਵਕਤ ਧੀਆਂ ਦਾ ਘਰ ਖੁੱਲਾ ਹੁੰਦਾ ਹੈ, ਜਦ ਮਰਜ਼ੀ ਆਉਣ, ਜਦ ਮਰਜ਼ੀ ਜਾਣ।
ਹਾਂਜੀ, ਹਾਂਜੀ।
ਤੇ ਮੰਮੀ ਕਹਿੰਦੀ ਮੇਰੇ ਕੋਲ ਆ ਕੇ ਵੀ ਰੌਣਕਾਂ ਲਾਓ, ਗਾਹ ਪਾਓ ਵੀ ਨਿਆਣੇ ਆਏ ਆ ਮੇਰੇ, ਮੈਂ ਵੀ ਲੋਕਾਂ ਨੂੰ ਦੱਸਾਂ ਇੱਕ ਟੋਕਾ ਵੀ ਮੇਰੇ ਨਿਆਣੇ ਆਏ ਆ ਭਾਈ।
ਹਾਂ। ਨਹੀਂ, ਨਹੀਂ, ਕੋਈ ਨਹੀਂ। ਆ ਦੇਖ ਇੱਧਰ ਇਹਨੂੰ ਪਰਦਾ ਮਿਲਿਆ ਵਾ ਖੇਲਣੇ ਨੂੰ। ਲੈ ਕੱਦੂ ਜਿਹਾ।
ਖੁਸ਼ ਹੁੰਦੀ ਹੈ।
ਲੈ, ਲੈ।
ਪੁੱਛਿਓ ਕਿ ਤੂੰ ਕਿੱਥੇ ਚੱਲੀ ਹੈ, ਦੇਖੋ ਪੁੱਛਿਓ।
ਇਹ ਹੁਣ ਫੇਰ ਆਊਗੀ, ਦੇਖ। ਲੈ, ਲੈ, ਖੁਸ਼ ਹੁੰਦੀ ਆ ਵੀ ਮੈਨੂੰ ਦੇਖਦੇ ਆ।
ਪੁੱਛਿਓ ਕਿ ਕਿੱਥੇ ਚੱਲੀ ਹੈ। ਨੂਰ ਉਰੇ ਆਈ।
ਆ ਜਾ। ਨਾ ਕਹਿੰਦੀ।
ਏ ਨੂਰ।
ਚੱਲ ਚੰਗਾ ਫਿਰ, ਮੈਂ ਚੱਲਿਆ ਦੁੱਧ ਲੈ ਕੇ, ਬਾਏ।
ਨੂਰ, ਤੂੰ ਕਿੱਥੇ ਨੂੰ ਚੱਲੀ ਹੈ?
ਨਾਨਾ।
ਮਾਨਾ। ਮਾਨਾ ਕੌਣ ਹੈ?
ਕੌਣ ਆ ਮਾਲਾ? ਲੈ, ਲੈ, ਝਾਤ ਕਰਦੀ, ਝਾਤ।
ਨਾਨਾ ਹੈ ਮਾਲਾ, ਬਸ ਨਾਨਾ ਹੀ ਆ।
ਹਾਂ।
ਤੇ ਮਾਸੀ।
ਮਾਚੀ।
ਮਾਮਾ। ਨਾਨੀ। ਹਾਂ, ਸਾਰੇ ਹੀ ਆ।
ਝਾਤ ਕਰ ਦੇ, ਝਾਤ।
ਪਾ ਲਓ ਦੀਦੀ। ਦੀਦੀ ਨੂੰ ਵੀ ਬੁਲਾਓ ਇੱਧਰ।
ਇੱਧਰ ਭਾਬੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਪੈਕਿੰਗ ਭਾਬੀ ਦੀ ਡਿਊਟੀ ਲੱਗ ਗਈ ਹੈ। ਇਹ ਲੈ ਭਾਈ, ਪੈਕਿੰਗ ਚੱਲ ਰਹੀ ਆ।
ਚੁੰਨੀਆਂ ਦੇਖ ਲੈਣੀਆਂ ਤੇ ਦੀਦੀ, ਸੂਟ ਨਾਲ ਨਹੀਂ ਹੈਗੇ।
ਹਾਂ, ਬੋਲੇ ਤਾਂ ਕੱਪੜੇ ਸਾਰੇ ਦੇਖ ਲਓ।
ਉਹ ਚੱਲ ਮੈਂ ਕਹਿੰਦੀ ਇੱਕ ਦੋ ਜਾਣ ਕੇ ਕੱਢ ਲੈ, ਛੇਤੀ ਤਾਂ ਹੀ ਆਊਗੀ ਮੰਮੀ ਲੈਣ।
ਨਹੀਂ, ਉਦੋਂ ਤੂੰ ਨਾ ਤਾਂ ਕਿਰਾਇਆ ਲੱਗ ਜਾਣਾ।
ਹਾਂ ਜੀ।
ਤੇ ਉਹਨੇ ਨਹੀਂ ਮੈਂ ਚੁੰਨੀਆਂ ਲੈ ਲੈਣੀਆਂ।
ਆਹੋ, ਇਹ ਵੀ ਗੱਲ, ਓਨੇ ਦੇ ਤਾਂ ਸੂਟ ਆ ਜਾਣੇ। ਉਹ ਨਹੀਂ, ਓਨੇ ਦੇ ਤਾਂ ਸੂਟ
ਕੱਢ ਲਾ, ਉਹਨੇ ਜੇ ਤਾਂ ਸੂਟ ਵਾਧੂ ਆ ਜਾਣੇ ਆ, ਜਿੰਨੇ ਦਾ ਕਿਰਾਇਆ ਲੱਗਣਾ।
ਇਹ ਵੀ ਗੱਲ ਠੀਕ ਆ ਮੰਮੀ ਜੀ, ਹਾਂ।
ਹਾਂ, ਕੋਈ ਨਾ।
ਆ ਹੋਰ ਕਿਆ, ਓਨੇ ਦੇ ਤਾਂ ਸੂਟ ਹੀ ਆ ਜਾਣੇ ਜਿੰਨਾ ਉੱਥੇ ਤੇ ਕਿਰਾਇਆ ਲੱਗ ਜਾਣਾ ਆਉਣੇ ਨੂੰ।
ਮੰਮੀ ਨੂੰ ਜਿਹੜਾ ਸੂਟ ਦੇਣਾ ਮੰਮੀ ਨੂੰ ਦੇ।
ਲਿਆਓ ਭਾਈ।
ਉਧਰ ਉਹ ਸ਼ੈਤਾਨ ਸੁੱਤਾ ਪਿਆ।
ਉਹ ਲੱਡੂ ਦੇਖ ਲੈ, ਉਹ ਨਹੀਂ, ਅੱਜ ਉਦਾਂ 1 ਘੰਟਾ ਹੋ ਗਿਆ ਇਹਨੂੰ ਖੇਲਦੇ ਨੂੰ।
ਅੱਛਾ।
ਹਾਂ, ਅੱਜ ਆਪੇ ਖੇਲ ਕੇ ਉਰੇ ਆਪੇ ਸੌਂ ਗਿਆ ਇਹ।
ਮੈਂ ਖਾਸੀ ਦੇਰ ਦਾ ਖੇਲਣ ਲੱਗਿਆ ਵਾ।
ਹਾਂ।
ਦੇਖੋ, ਮੰਮੀ ਨੂੰ ਸੂਟ ਦਿੱਤਾ।
ਇਹ ਕੱਪੜੇ ਲਵਪ੍ਰੀਤ ਰਹਿਣ ਦੋ।
ਉਹ ਨਹੀਂ, ਨਹੀਂ ਮਾਸੀ।
ਉਹ ਨਹੀਂ ਮੰਮੀ,
ਨਹੀਂ, ਚੰਗੇ ਨਹੀਂ ਲੱਗੀਦਾ।
ਉਹ ਨਹੀਂ, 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 ਹੱਦ ਹੋਈ।
ਮੰਮੀ ਲੈਣੇ।
ਕੱਪੜੇ ਨਹੀਂ ਮੈਂ ਲੈ ਕੇ ਜਾਣੇ।
ਉਹ ਨਹੀਂ।
ਤੁਸੀਂ ਪੁੱਤ ਰੱਖ ਲਓ।
ਨਹੀਂ, ਮੇਰੀ
ਨਹੀਂ, ਕੱਪੜੇ ਤਾਂ ਦੇ।
ਗੱਲ ਸੁਣੋ ਜੀ, ਗੱਲ ਪਤਾ ਕਿਆ ਹੈ? ਤੁਹਾਡਾ ਆਪਣਾ ਘਰ ਆ, ਆਪਾਂ ਕਿਆ ਕਿਤੇ ਉਹ ਆ ਕਿ ਆਪਾਂ ਕਿਸੇ ਦੀ ਨਹੀਂ ਆਪਾਂ ਉਹ ਕਰਨੀ, ਚੰਗੇ ਕਾਹਤੇ ਨਹੀਂ ਲੱਗਦੇ ਜੀ, ਹੱਦ ਹੋ ਗਈ। ਇਹ ਵੀ ਘਰ ਆ, ਉੱਥੇ ਵੀ ਘਰ 'ਚ ਜਾਣਾ।
ਕੁਛ ਦੇਤਾ ਜੇ ਅਸੀਂ ਤੁਹਾਨੂੰ ਥੋੜਾ ਜਿਹਾ ਦੇਤਾ।
ਧੀਆਂ ਨੂੰ ਤੇ ਉਹ ਤੇ ਮਾਂ ਦਾ ਫਰਜ਼ ਹੁੰਦਾ ਹੈ ਦੇਣ ਦਾ, ਧੀਆਂ ਦਾ ਨਹੀਂ ਹੁੰਦਾ ਪੁੱਤ।
ਉਹ ਨਹੀਂ, ਨਹੀਂ ਜੀ, ਕੁਛ ਨਹੀਂ ਹੁੰਦਾ, ਕੋਈ ਗੱਲ
ਤੁਸੀਂ ਸਾਨੂੰ ਪੈਰਾਂ ਪਰ ਖੜੇ ਕਰਤਾ ਨਾ, ਆਪਣੇ ਜੋਗੇ ਕਰਤਾ। ਮੈਂ ਤਾਂ ਤੁਹਾਨੂੰ ਇੰਨਾ ਕੁ ਗੱਲ ਕਹਿਣੀ ਆ, ਸਾਨੂੰ ਵੀ ਹੱਕ ਹੋਣਾ ਚਾਹੀਦਾ ਆਪਣੇ ਮਾਂ ਬਾਪ ਨੂੰ ਸਭ ਕੁਝ ਦੇਣ ਦਾ।
ਉਹ ਤੇ ਚਲੋ ਗੱਲ ਪੁੱਤ ਠੀਕ ਹੈ, ਧੀਆਂ ਦਾ ਲੈਣਾ ਤਾਂ ਬਣਦਾ, ਮਾਵਾਂ ਦਾ ਨਹੀਂ ਫਿਰ ਬਣਦਾ।
ਉਹ ਨਹੀਂ, ਕੁਛ ਨਹੀਂ ਹੁੰਦਾ ਜੀ, ਕੋਈ ਚੱਕਰ ਨਹੀਂ।
ਦੁਨੀਆ ਜੇ ਇੱਧਰ ਨੂੰ ਚੱਲਦੀ, ਆਪਾਂ ਉਲਟਾ ਥੋੜਾ ਜਿਹਾ ਅਲੱਗ ਹੋ ਕੇ ਤੁਰੋ।
ਜੇ ਹੁਣ ਤੁਸੀਂ ਆਪਣੇ ਜਵਾਈਆਂ ਨੂੰ ਪੁੱਤ ਬਣਾਇਆ, ਜੇ ਪੁੱਤ ਨੇ ਮਾਂ ਨੂੰ ਦੇਤਾ, ਪੁੱਤ ਨੇ ਫੇਰ ਮਾਂ ਨੂੰ ਦੇਤਾ ਤਾਂ ਕਿ ਪੁੱਤ।
ਹਾਂ, ਚਲੋ ਛੱਡੋ, ਅਸੀਂ ਨਹੀਂ ਦੇ ਰਹੇ, ਆਪਾਂ ਕੁਛ ਨਹੀਂ ਦੇ ਰਹੇ।
ਹਾਂ।
ਰਵਿੰਦਰ ਤੇ ਭਾਜੀ ਦੇ ਰਹੇ ਆ।
ਹੋਰ ਕਿਆ।
ਅਸੀਂ ਤਾਂ ਦੇ ਹੀ
ਹਾਂ, ਹਾਂ, ਹੋਰ ਕਿਆ ਜੀ, ਸਹੀ ਗੱਲ ਆ। ਉਹ ਤੇਲ ਵਾਲੀ ਸੀ ਬੋਤਲ ਫੜ, ਉਹਨੇ ਕਰ ਦੇਣਾ। ਕਿਤੇ ਦੂਆ ਕੰਮ ਨਾ ਕਰ ਦੇਵੇ ਤਰਨ ਵਾਲਾ। ਇੱਕ ਵਾਰ ਝੱਲੀਆਂ ਮੀਤ ਦੀ ਦਾ ਬੜਾ ਮੁੰਡਾ ਜਿਹੜਾ ਹੁਣ ਕੈਨੇਡਾ ਸੀ, ਉਹਨੇ ਕਿਆ ਕਰਿਆ ਨਾ, ਆਹ ਜਿਹੜੀ ਡਾਬਰ ਆਮਲਾ ਤੇਲ ਨਹੀਂ ਹੁੰਦਾ, ਸੀਸੀ ਭਾਈ ਬੜੀ ਲਿਆਂਦੀ ਉਹਨਾਂ ਨੇ ਸੌਦਿਆਂ 'ਚ।
ਹਾਂ। ਅੱਛਾ।
ਉਹਦੇ ਲੱਗ ਗਈ ਜੀ ਹੱਥ।
ਅੱਛਾ, ਅੱਛਾ।
ਉਹਨੇ ਚੱਕੀ ਸੀਸੀ, ਜਾ ਕੇ ਸਾਰੀ ਕੱਟੀ ਪਾ ਮਲਤੀ। ਕੱਟੀ ਤੇ 10 ਦਿਨ ਲਪਟਾਂ ਆਈ ਗਈਆਂ ਤੇਲ ਦੀਆਂ। ਮਿਲੋ ਜੀ ਇੱਧਰ ਬਾਪੂ ਜੀ ਨੂੰ।
ਬੁਲਾਓ ਸਤਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ ਕਿੱਧਰ ਤੇ ਆਏ ਹੁਣ, ਕਿੱਧਰ ਜਾਏ?
ਮੈਂ ਉਧਰ ਡੰਗਰਾਂ ਕਣੀ ਤੇ ਆਇਆ ਜੀ। ਮਾੜੀ ਮੋਟੀ ਹੁਣ ਜਿਹੜਾ ਤੁਸੀਂ ਧਾਰ ਡੋਕਾ ਲਾਉਂਦੇ, ਮਹਾਂ ਬਾਅਦ ਮਾ ਗੇੜਾ ਵੀ ਮਾਰਨਾ ਚਾਹੀਦਾ ਲਾਣੇਦਾਰ।
ਹਾਂ।
ਵੀ ਸਹੀ ਕਰਦੇ ਆ ਕੰਮ ਕਿ ਨਹੀਂ ਕਰਦੇ?
ਹਾਂ, ਇਹ ਤਾਂ ਹੈ ਜੀ। ਨਹੀਂ, ਉਹ ਤਾਂ ਜ਼ਰੂਰੀ ਆ, ਗੇੜਾ ਮਾਰਨਾ ਤਾਂ ਜ਼ਰੂਰੀ ਆ। ਹਾਂ, ਇਹਨੂੰ ਤਾਂ ਲਾਣੇਦਾਰੀ ਕਹਿੰਦੇ ਹੁੰਦੇ ਆ। ਲਾਣੇਦਾਰ ਹੁੰਦਾ ਗੇੜੇ ਪਰੇ ਬਸ, ਵੀ ਲਾਣੇਦਾਰ ਨੇ ਕੰਮ ਇਹ ਕਰਾਉਣਾ ਵੀ ਆਹ ਏਦਾਂ ਕਰ ਲਓ ਭਾਈ, ਏਦਾਂ ਕਰਨਾ ਆਹ ਕੰਮ।
ਦੇਖਭਾਲ ਕਰਨੀ ਪੈਂਦੀ।
ਹਾਂ, ਲਾਣੇਦਾਰ ਦਾ ਤਾਂ ਗੇੜਾ ਹੀ ਬਹੁਤ ਹੁੰਦਾ।
ਹਾਂ ਜੀ।
ਬਾਕੀ
ਡਰ ਰੱਖਿਆ ਕਰੋ ਪਾਪਾ ਜੀ, ਵੀ ਹਾਂ, ਮੇਰੇ ਤੇ ਡਰਿਆ ਕਰੋ ਸਾਰੇ ਜਾਣੇ।
ਉਹ ਤਾਂ ਫੇਰ ਹੈਗਾ ਹੀ ਆ।
ਹਾਂ। ਡਰ ਰੱਖੀ ਦੀ।
ਬਿਲਕੁਲ, ਹਾਂ।
ਡਰਿਆ ਕਰੋ ਤੁਸੀਂ।
ਹਾਂ।
ਮੈਂ ਕਿਹੜਾ ਮਰ ਕੇ ਮੈਂ ਨੁਕਸ ਕੱਢ ਕੇ ਆਉਂਗੀ। ਕੱਲ ਇੱਥੇ ਗੋਹਾ 5 ਮੀਟਰ ਦਾ, ਹੁਣ ਇਹ 10 ਮੀਟਰ ਕਿਵੇਂ ਹੋ ਗਿਆ?
ਨਹੀਂ, ਗੋਹਾ ਮੀਟਰਾਂ ਦਾ
10 ਕਿਲੋ, 10 ਕਿਲੋ। 10 ਕਿਲੋ।
ਕਿਲੋ ਨਹੀਂ, ਟੋਕਰੀਆਂ 'ਚ ਹੁੰਦਾ। ਆ ਦੇਖ ਇੱਧਰ।
ਓਹੋ, ਐਸਟੀਮੇਟ ਦੀ ਗੱਲ।
ਮੀਟਰ ਦੇ ਹਿਸਾਬ ਨਾਲ ਜਾਂ ਕਿੱਲੋ ਦੇ ਹਿਸਾਬ ਨਾਲ?
ਟੋਕਰੀਆਂ ਦੇ ਹਿਸਾਬ ਗਲੇ ਹੁੰਦਾ ਗੋਹਾ ਤਾਂ, ਟੋਕਰੀਆਂ ਦੇ ਹਿਸਾਬ ਗਲੇ ਹੈਂ, ਕਿਲੋਆਂ ਕਿਲੋਆਂ ਦੇ ਹਿਸਾਬ ਗੱਲ ਹੀ ਹੁੰਦਾ। ਤੇ
ਕੱਲ ਨੂੰ ਜੈਸਮੀਨ ਨਾਪੂਗੀ ਕਿੰਨੇ ਮੀਟਰ ਗੋਹਾ।
ਹਾਂ, ਮੀਟਰਿੰਗ ਨਾਪ ਹੁੰਦਾ ਗੋਹਾ ਦਾ ਹਿਸਾਬ।
ਯਾਰ, ਫੇਰ ਕੀ ਹੋ ਗਿਆ ਜੇ ਮੈਂ ਤੇ ਮੀਟਰ ਕਿਆ ਹੋ ਗਿਆ, ਮੈਂ ਕਿਲੋ ਪਰ ਆ ਤਾਂ ਗਈ, ਮੈਂ ਕਿਹੜੇ ਪੈਸੇ ਆ।
ਕਿਲੋ ਪਰ ਵੀ ਨਹੀਂ।
ਦੇਖ ਲਓ।
ਉਹ ਗੱਲ ਸੁਣ ਮੇਰੀ, ਕਿਲੋ ਪਰ ਵੀ ਨਹੀਂ, ਟੋਕਰਿਆਂ ਪਰ ਆ ਤਸਲਿਆਂ।
ਕੁਆਂਟਲਾਂ ਦਾ ਹਿਸਾਬ ਨਾਲ।
ਹਾਂ।
ਕੁਆਂਟਲਾਂ ਦੇ ਹਿਸਾਬ ਨਾਲ।
ਕਿਲੋ ਨਹੀਂ।
ਉਹਦੇ ਵਿੱਚ ਢਾ ਬੜੀ।
ਗੋਹਾ
ਕਿਲੋ ਜੋਖਣਾ ਦਾ, ਅੱਧਾ ਕਿਲੋ ਜੋਖਣਾ।
ਪਾਪਾ ਜੀ, ਇਹਨਾਂ ਨੇ ਤਾਂ ਟੋਕਰੇ ਢੋਦੇ ਕਰਨੇ ਪਹਿਲੇ, ਜਿਹੜੇ ਵਿੱਚ ਫਸੇ ਵੀਆਂ ਹੁੰਦੀਆਂ, ਮੈਂ ਉਹਦੀ ਗੱਲ ਕਰਦੀ ਆ।
ਗੋਹਾ ਘੱਟੋ ਘੱਟ ਆਪਣੇ ਹੋ ਜਾਂਦਾ ਹੋਣਾ ਮੇਰੇ ਖਿਆਲ ਨਾਲ ਇੱਕ ਦਿਹਾੜੀ ਦਾ
30 ਟੋਕਰੀਆਂ।
30, 35 ਟੋਕਰੀਆਂ।
ਹਾਂ, 30, 35 ਸ਼ਾਮ ਨੂੰ।
ਉਹ ਕੁਆਂਟਲਾਂ ਵਿੱਚ ਲਾ ਲਾ, ਘੱਟੋ ਘੱਟ ਮੇਰੇ ਖਿਆਲ ਨਾਲ 8-10 ਕੁਆਂਟਲ ਹੋ ਜਾਂਦਾ ਹੋਣਾ, 5-7, 8-10।
ਬਸ ਇੰਨਾ ਕੇ?
ਕੁਆਂਟਲ 100 ਕਿਲੋ ਦਾ ਕੁਆਂਟਲ ਹੁੰਦਾ।
ਬਸ?
ਆਹੋ, ਬਸ।
ਲੈ, ਬੜਾ ਘੱਟ ਆ।
ਇਹ ਤਾਂ ਜਿਹੜਾ ਚੱਕਦਾ ਉਹਨੇ ਪੁੱਛ ਕੇ ਦੇਖ, ਘੱਟ ਆ।
ਅੱਛਾ, ਇੱਕ ਮਿੰਟ ਦੇਖ, thank you ਕਹਿ।
ਪਸੀਨੇ ਹੋਏ ਹੁੰਦੇ ਚੁੱਕ ਕੇ।
ਸੁਣਿਆ, ਇੱਕ ਮਿੰਟ ਮੰਮੀ, thank you ਕਹਿ ਚਾਚੂ ਨੂੰ।
ਕਹਿ ਦੇ thank you.
Thank you ਕਹਿ, ਸੌਰੀ ਕਹਿ ਕੇ ਦਿਖਾ ਚਾਚੂ ਨੂੰ।
ਕਹਿੰਦੇ ਪੁੱਤ।
ਸੌਰੀ ਕਹਿ ਤਾਂ ਦਿੱਤਾ, ਪਰ ਧਿਆਨ ਐਨ ਖੜ ਕੇ ਨਹੀਂ ਕਿਹਾ ਧਿਆਨ।
ਐਨ ਬੋਲਣ ਲੱਗੀ, thank you, sorry.
ਪੁੱਤ ਕਹੀਂ।
ਕਹਿੰਦੇ।
Thank you ਕਹਿ ਦੇ।
ਸੌਰੀ।
ਅੱਜ ਉਹਦੇ ਆਪਣੇ ਦੂਸਰੇ ਛਲੇਰੂ ਰਾਮ ਦੇ ਇੰਜੈਕਸ਼ਨ ਲੱਗਣੇ ਆ।
ਲੈ, ਅੱਜ ਫਿਰ ਰਾਠ, ਅੱਜ ਤਾਂ ਫਿਰ ਰਾਠ ਪੈਣੇ ਦੁਬਾਰਾ।
ਮੇਰਾ ਸੌ ਲਿਆ, ਸੌ ਲਿਆ, ਬਸ ਜਦ
ਤਾਂ ਹੀ ਹੁਣ ਚੈਨ ਦੀ ਨੀਂਦ ਸੁੱਤਾ।
ਸੁੱਤਾ ਪਿਆ ਵਿਚਾਰਾ।
ਹੁਣ ਅਗਲਾ ਆਰਾਮ ਗੱਲ ਪਿਆ, ਇਹਨੂੰ ਆਏ ਵੀ ਪਹਿਲਾਂ।
ਅੱਜ ਨੀਂਦ ਕੱਢ ਲੂੰਗਾ ਪਹਿਲਾਂ ਪਹਿਲਾਂ, ਫਿਰ ਟੀਕੇ ਲੱਗ ਜਾਣੇ।
ਫਿਰ ਟੀਕੇ ਲੱਗ ਜਾਣੇ, ਹਾਂ, ਸਹੀ ਗੱਲ।
ਪਤਾ ਹੈ ਜੀ, ਮੈਂ ਦੇਖ ਲਓ ਪਾਪਾ ਜੀ।
ਉਹ ਨਹੀਂ, ਫੇਰ ਤਕਲੀਫ ਬਹੁਤ, ਨੂਰ 2 ਦਿਨ ਰੋਂਦੀ ਰਹੀ।
ਨੂਰ ਨੇ ਵੀ ਇੰਨਾ ਕਰਿਆ, ਇੰਨੇ ਜ਼ਿਆਦਾ ਕਰਿਆ ਇਹ ਤੇ ਲੱਤ ਵੀ ਨਹੀਂ ਹਿਲਾਉਂਦਾ ਬਿਲਕੁਲ ਤੇ।
ਉਹ ਫਿਰ ਇਹ ਗੱਲ ਪਤਾ ਭਾਬੀ ਕਿਆ ਹੈ, ਨੂਰ ਤਾਂ ਤੁਰ ਫਿਰ ਵੀ ਲੈਂਦੀ, ਮਾੜੀ ਜੀ ਵਰਜਿਸ਼ ਜੀ ਹੋ ਜਾਂਦੀ।
ਨਹੀਂ, ਜਦ ਇਹਦੇ ਟਾਈਮ ਚ ਵੀ ਲੱਗੇ ਸੀਗੇ ਨੂਰ ਨੂੰ, ਇਹਨੇ ਨਹੀਂ ਇੰਨਾ ਤੰਗ ਕਰਿਆ। ਵੈਸੇ ਕੁੜੀਆਂ ਘੱਟ ਤੰਗ ਕਰਦੀਆਂ,
ਹਾਂ, ਮੁੰਡੇ ਜ਼ਿਆਦਾ ਕਰਦੇ ਆ। ਇਹ ਨਹੀਂ, ਤੁਸੀਂ ਸੂਟ ਵਿੱਚ ਪਾਓ।
ਨਹੀਂ, ਤਕਲੀਫ ਇਹਨੂੰ ਵੀ ਬਹੁਤ ਹੋਈ ਵਿਚਾਰੀ ਨੂੰ।
ਹਾਂ, ਉਹ ਗਿਰ ਗਿਆ ਮੱਟੂ।
ਥੋੜੀ ਕੁ ਦੇਰ ਕਰਿਆ, ਮੁੜ ਕੇ ਤੁਰਨ ਚੱਲਣ ਲੱਗ
ਖੜੀ ਹੋ ਜਾ, ਖੜੀ ਹੋ ਜਾ।
ਕੀੜੀ ਮਰ ਗਈ, ਕੀੜੀ।
ਕੀੜੀ ਮਰ ਗਈ।
ਇਹ ਆ ਗਿਆ ਤਾਂ।
ਉਹ ਇਹਦੇ ਸੈਂਡਲੇ ਤਿਲਕੀ ਜਾਂਦੇ ਯਾਰ ਟੈਲ ਪਰ ਮੱਟੂ ਜੇ ਦੇ। ਚਲੋ ਫਿਰ ਕਰੋ ਪੈਕਿੰਗ, ਹਨਾ? ਤੇ ਕਿੰਨੇ ਵਜੇ ਦਾ ਟਾਈਮ ਆ ਮਾਸੀ ਜੀ ਬੱਸ ਦਾ?
ਬਸ ਅੰਮ੍ਰਿਤਸਰ ਨੂੰ ਜਾਣਾ ਹੈ।
ਅੰਮ੍ਰਿਤਸਰ ਨੂੰ, ਉੱਧਰ ਨੂੰ ਤਾਂ ਜਾਂਦੀਆਂ ਹੀ ਰਹਿੰਦੀਆਂ ਹਨਾ ਜੀ?
ਹਾਂਜੀ, ਹਾਂਜੀ।
ਹਾਂ, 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 ਹਾਂ।
ਅੰਮ੍ਰਿਤਸਰ ਰਿਸ਼ਤੇਦਾਰ ਨਾਨਕੇ ਆ?
ਨਹੀਂ, ਇਹਨਾਂ ਚਾਚਾ ਜੀ।
ਚਾਚਾ ਜੀ, ਚਾਚਾ ਜੀ।
ਉਹਨਾਂ ਨੂੰ ਮਿਲ ਕੇ ਫਿਰ ਇੱਕ ਦਿਨ ਦੀ ਸਟੇ ਹੋਣੀ ਉੱਥੇ।
ਬੂਆ ਕੋਲ ਵੀ ਜਾਣਾ।
ਮੰਮੀ ਨੇ ਫਿਰ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਨੇ ਆ।
ਹਾਂ, ਨਾ ਨਾ।
ਦਰਬਾਰ ਸਾਹਿਬ ਜਾਵਾਂਗੇ ਅੱਜ।
ਹਾਂਜੀ ਹਾਂ, ਨਾ ਨਾ, ਚਲੋ ਵਧੀਆ, ਹੁਣ ਆਏ ਵੇ ਆ, ਮੱਥਾ ਟੇਕ ਜੋ ਜੀ, ਹਨਾ।
ਦੂਰੋਂ ਫਿਰ ਆਇਆ ਨਹੀਂ ਨਾ ਜਾਂਦਾ।
ਹਾਂਜੀ, ਹਾਂ ਹਾਂ।
ਮੰਮੀ ਦਾ ਪਰਸ ਵੀ ਦੇਖ ਲਓ ਕਿੰਨਾ ਸੋਹਣਾ, ਵਾਹ ਜੀ ਵਾਹ, ਘੈਂਟ।
ਹਾਂ।
ਮੰਮੀ ਨਹੀਂ ਤੈਨੂੰ ਸੋਹਣੀ ਲੱਗਦੀ ਪਰਸ?
ਮੰਮੀ, ਜੇ ਤੂੰ ਮਾੜੀ ਲੱਗਦੀ, ਅਸੀਂ ਤੈਨੂੰ ਰੋਕਣਾ ਹੈ ਤੇ ਤੈਨੂੰ ਕਹਿੰਦੇ ਤਾਂ ਇਹਨੂੰ ਬੀਪੀ ਉੱਪਰ ਚੱਕ ਚੱਕ ਕਰਦੀ ਵੀ ਮੇਰਾ ਘੱਟ ਜਾਵੇ। ਮੰਮੀ ਕਹਿੰਦੇ ਹਾਂ ਮੇਰੀ ਕੁੜੀ ਢਿੱਲੀ ਆ, ਮੈਂ ਫੇਰ ਜਾਊਂਗੀ।
ਲੈ।
ਇਸ ਤਰ੍ਹਾਂ ਫਿਰ ਇੱਕ ਮਹੀਨਾ ਲੱਗ ਜਾਣਾ ਮੈਨੂੰ ਏਦਾਂ ਹੀ।
ਚੱਲ ਕੋਈ ਨਾ, ਕੋਈ ਨਾ।
ਕੰਮ ਦੇਖ।
ਸਾਨੂੰ ਇੰਨਾ ਪਤਾ ਮੰਮੀ ਹੁਣ ਜੇ ਤੂੰ ਛੇਤੀ ਜਾਊਂਗੀ, ਛੇਤੀ ਆਊਂਗੀ।
ਹਾਂ, ਬਿਲਕੁਲ ਬਿਲਕੁਲ।
ਨਹੀਂ ਨਹੀਂ, ਛੇਤੀ ਨਹੀਂ, ਵੀ ਮੈਂ ਆਉਂਗੀ ਨਾ, ਵੀ ਮੰਮੀ ਆਈ ਨਹੀਂ ਹੈਗੀ, ਮੈਨੂੰ ਬਰਾਗ ਹੋ ਗਿਆ।
ਅਸੀਂ ਵੀ ਮਾਰੂੰਗੇ ਗੇੜਾ ਕਿਤੇ ਨਾ।
ਕੋਈ ਨਹੀਂ, ਕੋਈ ਨਹੀਂ, ਆਇਓ।
ਹਾਂਜੀ, ਹਾਂ ਹਾਂ ਹਾਂ, ਜ਼ਰੂਰ ਆ ਕੇ ਜਾਊਂਗੇ ਹਾਂ, ਚਲੋ ਇਹ ਜ਼ਿਆਦਾ ਦਿਨ ਨਹੀਂ ਤਾਂ 2-4 ਦਿਨ ਵਾਸਤੇ ਤਾਂ ਆਉਂਗੇ
ਘੁੰਮ ਫਿਰ ਕੇ ਆਇਆ ਯੂਪੀ।
ਨਾਲੇ ਭੋਲੂ ਆ ਜਾਊਗਾ।
ਜ਼ਰੂਰ। ਉਹ ਲੱਡੂ, ਕਿਆ ਹੋ ਗਿਆ ਤੈਨੂੰ ਹੁਣ?
ਸੋਣਾ ਹੁਣ।
ਬਸ ਹੁਣ ਨੀਂਦ ਆਉਂਦੀ ਆ, ਹੁਣ ਅੱਖਾਂ ਜੀਆਂ ਇਹਦੀ ਨਿਸ਼ਾਨੀ ਇਹੀ ਆ, ਜਦ ਅੱਖਾਂ ਮਲਣ ਲੱਗ ਗਈ ਨਾ, ਫਿਰ ਸਮਝ ਲਓ ਨੀਂਦ ਆ ਰਹੀ ਨੂੰ।
ਹਾਂ, ਹੁਣ ਸੋਣਾ।
ਲੱਡੂ ਹਾਂ, ਆ ਦੇ ਬਾਗ ਵਾਸੀਆਂ ਲੰਦੀ।
ਕਿਆ ਕਰੇ, 4 ਵਜੇ ਉੱਠ ਜਾਂਦੀ ਤੜਕੇ ਨੂੰ।
ਹਾਂ।
ਬਹੁਤ ਕੰਮ ਕਰਦੀ ਹੈ ਵਿਚਾਰੀ, ਥੱਕ ਜਾਂਦੀ ਹੈ।
ਥੱਕ ਜਾਂਦੀ ਵਿਚਾਰੀ, ਸਹੀ ਗੱਲ ਆ।
ਮੇਰੀ ਤਾਂ ਆਪ ਅੱਜ ਢੂਹੀ ਦੁਖਦੀ।
ਹਾਂ।
ਮੈਂ ਵੀ ਢੀਲੇ ਨਾਲ ਹੋ ਲਵਾਂ ਧਾਨਾਂ ਨੂੰ।
ਵੀ ਧਾਨਾਂ ਦੇ ਬਹਾਨੇ ਡੀਲੇ ਨੂੰ ਵੀ ਪਾਣੀ ਆ ਜਵੇ।
ਮੈਂ ਕਹਿੰਦੀ ਆ ਢੂਹੀ ਬਹੁਤ ਦੁਖਦੀ ਅੱਜ ਮੇਰੀ।
ਚਾਹ ਤੂੰ ਬਣਾਓ ਕੈੜੀ ਜੀ, ਤਾਂ ਹੀ ਧਾਨਾਂ ਦੇ ਬਹਾਨੇ ਡੀਲੇ ਨੂੰ ਪਾਣੀ ਆਊ।
ਹਾਂ, ਚਾਹ ਬਣਾਓ ਪਹਿਲਾਂ ਕੜੀ ਜੀ।
ਉਹਨੂੰ ਕਹਿੰਦੇ ਆ।
ਹਾਂ।
ਉਹਨੂੰ ਕਹਿੰਦੇ।
ਉਹਨੂੰ ਇਹ ਮਤਲਬ ਪਾਪਾ ਜੀ ਨੇ ਗੱਲ ਪਤਾ ਕਿਆ ਕਹੀ ਆ, ਵੀ ਚਾਹ ਬਣਾਓ ਮਾਸੀ ਜੀ ਕਰ, ਵੀ ਮਾਸੀ ਜੀ ਨੂੰ ਚਾਹ ਬਣਾਓ, ਵੀ ਧਾਨਾਂ ਦੇ ਬਹਾਨੇ ਡੀਲੇ ਨੂੰ ਮੈਨੂੰ ਵੀ ਪਾਣੀ ਆ ਜਾ।
ਮਾਸੀ ਦੇ ਬਹਾਨੇ ਮੈਂ ਵੀ ਪੀ ਲੂੰਗਾ।
ਹਾਂ, ਉਹ ਕਹਿਣ ਦਾ ਮਤਲਬ ਉਹੀ ਆ ਪਾਪਾ ਜੀ ਦਾ, ਆਹ ਗੱਲ ਆ। ਲਓ ਜੀ, ਮਿਲੋ ਇੱਧਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਗਈ ਬਾਬਾ ਜੀ ਨੀਂਦ ਪੂਰੀ?
ਨੀਂਦ ਪੂਰੀ ਹੋ ਗਈ।
ਹੂੰ, ਕਿੰਨੇ ਵਜੇ ਆਏ ਫਿਰ ਰਾਤ?
ਮੈਂ 3:30 ਵਜੇ ਪਹੁੰਚਿਆ।
3:30 ਹੋ ਗਏ ਤੇ ਹੈਂ। ਤੇ ਚਲੋ ਮੰਡੀ ਮਾ ਆਏ ਆ ਭਾਈ, ਇੱਥੇ ਤਾਂ ਫਿਰ ਜਦ ਅਗਲੇ ਨੇ ਕੰਡਾ ਚੁੱਕ ਕੇ ਪਰਚੀ ਫੜਾਉਣੀ ਹੱਥ 'ਚ, ਫੇਰ ਇਹ ਆ ਹੁਣ।
ਹੋਰ ਹੋਰ।
ਠੀਕ ਨੀ?
ਨਾਲੇ ਆਏ ਵੀ ਯਾਰ ਅੱਖਾਂ ਮੂਹਰੇ ਹੋਇਆ ਹਰ ਕੋਈ ਲੋਟ ਰਹਿੰਦਾ ਕੰਮ।
ਹਾਂ।
ਛੱਡ ਕੇ ਆਉਣ ਨੂੰ ਆ ਜਾ।
ਹਾਂ।
ਪਰ ਭਰੋਸਾ ਕੋਈ ਨਹੀਂ ਨਾ।
ਭਰੋਸਾ ਕੋਈ ਨਹੀਂ, ਬਿਲਕੁਲ ਬਿਲਕੁਲ। ਲੇਬਰ ਸਾਲੀ, ਲੇਬਰ ਦਾ ਕਾਹਦਾ ਭਰੋਸਾ?
ਹਾਂ ਹਾਂ, ਹੋਰ ਹੋਰ।
ਬੰਦੇ ਸਾਰੇ ਬੰਦੇ ਇਮਾਨਦਾਰ ਨਹੀਂ ਹੁੰਦੇ। ਤੇ ਕਿੰਨੀ ਹੋਈ ਫੇਰ ਬਾਈ ਰਾਤ ਵਾਲੀ?
ਆਪਣੀ ਹੋ ਗਈ ਤੀ 107 ਕੁਇੰਟਲ।
107 ਕੁਇੰਟਲ, ਹੈਂ। ਠੀਕ ਆ, ਠੀਕ ਆ। ਲੱਡੂ, ਕਿਆ ਹੋਇਆ ਤੈਨੂੰ?
ਆੜਤੀ ਵੀ ਹੈ ਹੁਣ।
ਤੇ ਹੁਣ ਨਾਨੀ ਚੱਲੀ ਅੱਜ?
ਨਾਨੀ ਕੋਲ ਜਾਇਆ ਜਾ, ਅੰਦਰ ਜਾਇਆ ਜਾਇਆ।
ਜਾਣਾ ਨਾਨੀ ਨਾਲ ਤਾਂ?
ਤਾਂ ਜਾਣਾ ਨਾਨੀ ਨਾਲ?
ਜਾਣਾ ਤਾਂ ਨਾਲ ਜਾਣਾ ਹੈ? ਹਾਂ।
ਮੱਟੂ ਜਿਹਾ। ਤੇ ਬਾਈ ਹੁਣ ਜਾਊਂਗਾ ਜੀ ਛੱਡਣ ਮਸ਼ੀਨ। ਇੱਧਰ ਬੱਕੀ ਤਿਆਰ ਖੜੀ ਆ ਆਪਣੀ। ਹਾਂ, ਚਲੋ ਮੈਂ ਹੁਣ ਚੱਲਦਾ ਦੁੱਧ ਨੂੰ, ਬਾਕੀ ਚਲੋ ਜੈਸਮੀਨ ਬਣਾਊਗੀ ਵੀਡੀਓ। ਠੀਕ ਆ ਜੀ।
ਇਹ ਮਾਰੇ ਗੇੜਾ ਹੈ।
ਨੂਰੇ, ਆਜਾ ਚੱਲੀਏ। ਨੂਰੇ, ਆਜਾ ਚੱਲੀਏ ਦੂਰ। ਉਰੇ, ਦੂਰ ਚੱਲੀਏ। ਆਜਾ ਚੱਲੀਏ।
ਓਏ ਓਏ। ਚੱਲੇ ਨਾਨੀ ਜੀ। ਬਾਏ ਬਾਏ ਕਰਦੇ ਫੇ। ਲੈ। ਤੈਂ ਨਾਲ ਜਾਣਾ?
ਜਾਣਾ ਨਾਲ? ਹਾਂ। ਯੂਪੀ ਦੂਰ, ਦੂਰ ਜਾਣਾ ਯੂਪੀ। ਹਾਂ।
ਨਾ।
ਆਜਾ ਦੂਰ ਚੱਲੀਏ। ਹਾਂ। ਆਜਾ ਲੈ ਚੱਲਾਂ ਤੈਨੂੰ ਮੈਂ।
ਟਰੈਕਟਰ ਪਰ ਤੇ ਤਾਂ ਇਹ ਸਾਡੇ ਕੋਲ ਨਹੀਂ ਆਉਂਦੀ ਜੀ, ਟਰੈਕਟਰ ਪਰ ਤੇ ਨਹੀਂ ਉਤਰਦੀ।
ਆਜਾ ਚੱਲੀਏ ਫਿਰ, ਮੈਂ ਚੱਲੀ। ਕਾਕਾ ਲੈ ਜਾ ਕਾਕਾ।
ਕਾਕਾ ਲੈ ਜਾਣਾ ਨਾਨੀ ਜੀ ਕਹਿੰਦੇ।
ਹਾਂ, ਮੈਂ ਮਲਕੀਰਤ ਨੂੰ ਲੈ ਚੱਲੀ। ਨਹੀਂ ਜਾਣਾ?
ਹਾਂ।
ਲੈ ਜਾ। ਆਜਾ ਚੱਲੀਏ ਫਿਰ।
ਲੈ ਜਾਵੇ ਵੀਰੇ ਨੂੰ।
ਕਾਕੇ ਨੂੰ ਨਹੀਂ ਹਲੇ ਕਹਿੰਦੀ ਜਾਂ ਲੈ ਜਾ ਜਾਣਾ।
ਜਾਣਾ ਵੀਰੇ ਨਾਲ ਤੈਂ?
ਜਾਣਾ?
ਹਾਂ।
ਮੈਂ ਕਾਕਾ ਲੈ ਚੱਲੀ ਫਿਰ।
ਵੀਰੇ ਨਾਲ ਤਾਂ ਤੁਰ ਪੂੰਗੀ ਜੇ ਵੀਰਾ ਚੱਕ ਲਿਆ। ਤੇ ਲਓ ਜੀ, ਹੁਣ ਰੱਖੀਏ ਸਮਾਨ। ਨਾਲ ਜਾਣਾ, ਭਾਬੀ ਨੇ ਵੀ ਜਾਣਾ ਮਾਸੀ ਕਿ ਨਹੀਂ?
ਨਹੀਂ, ਸ਼ਾਇਦ ਉਹਨਾਂ ਨਹੀਂ।
ਅੱਛਾ ਜੀ।
ਮੁੰਡੇ ਟੀਕਾ ਲਵਾ ਕੇ ਲਿਆਉਣਾ।
ਹੈਂ?
ਮੁੰਡੇ ਦੇ ਟੀਕਾ ਲੱਗਣਾ ਅੱਜ ਪੋਲੀਏ ਦਾ।
ਅੱਛਾ, ਡਿਸਪੈਂਸਰੀ 'ਚ।
ਹੋਰ ਉੱਥੇ ਜਾਣਾ ਏ।
ਉਹ ਇਹ ਪਹਿਲਾਂ ਲੱਗਿਆ ਨਹੀਂ ਤਾਂ ਥੋੜੇ ਦਿਨ ਹੋਏ।
ਲੈ, ਮਹੀਨਾ ਹੋ ਗਿਆ, 26 ਤਰੀਕ ਨੂੰ ਲੱਗਿਆ ਤਾ।
ਮਹੀਨੇ ਬਾਅਦ ਲੱਗਦਾ।
23 ਤਰੀਕ ਅੱਜ।
ਕਿੰਨੇ ਟੀਕੇ ਲੱਗਦੇ ਹੁੰਦੇ ਮੰਮੀ ਟੋਟਲ?
ਬਸ ਹੁਣ ਤਿੰਨ ਆਹੀ ਲੱਗਣੇ ਆ ਅਖੀਰਲਾ, ਬਸ ਆਹੀ ਰਹਿ ਗਏ। ਉਹ ਤੇ ਬਾਅਦ ਨਾ, ਉਹ ਤੇ ਬਾਅਦ ਨੌਵੇਂ ਮਹੀਨੇ ਚ, ਨੌਵੇਂ ਚ। ਫਿਰ ਨੌਵੇਂ ਮਹੀਨੇ ਚ।
ਅੱਛਾ, ਉਹਦੇ ਬਾਅਦ।
ਉਹ ਤੇ ਬਾਅਦ ਲੱਗਣਾ 1.5 ਸਾਲ ਦਾ।
ਅੱਛਾ।
ਹਾਂ, ਫਿਰ ਤਾਂ ਫੇਰ ਲੱਗਦਾ ਉਹ ਤੇ ਬਾਅਦ ਮੈਨੂੰ ਲੱਗਦਾ 10 ਸਾਲ ਦਾ ਖਰੇ।
ਅੱਛਾ, ਉਹ ਤੇ ਬਾਅਦ।
15 ਸਾਲਾਂ ਖਰੇ ਇੱਕਣਾ ਲੱਗਦਾ। ਫਿਰ ਹੁਣੇ ਜਾਣੀ ਦੋ ਟੀਕੇ ਹੁਣ ਅੱਜ ਲੱਗ ਕੇ 9 ਮਹੀਨੇ, ਨੌਵੇਂ ਮਹੀਨੇ ਚ ਲੱਗਣਾ। ਜਾਣੀ 9 ਮਹੀਨੇ ਦਾ ਹੋ ਜਾਊਗਾ ਜ਼ਿਆਦਾ।
ਹਾਂ, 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 ਹਾਂ।
ਆਹ ਤਿੰਨ ਹੋ ਜਾਣੇ ਬਸ ਪੂਰੇ ਹੁਣ।
ਠੀਕ ਆ, ਠੀਕ।
ਤਿੰਨ ਲੱਗਦੇ ਨਾ ਉਹਦੇ ਵਿੱਚ ਨੂੰ ਮਹੀਨੇ ਬਾਅਦ।
ਹੁਣ ਅੱਜ ਕਿੰਨੇ ਲੱਗਣੇ, ਤਿੰਨ?
ਉਹ ਨਹੀਂ ਗਿਣਤੀ ਕਰੀ ਦੀ।
ਹਾਂ।
ਟੀਕਾ ਜਾਣੀ ਇੱਕੋ ਇਹ ਨਹੀਂ ਪਤਾ ਵੀ ਦੋ ਲੱਗਣੇ ਆ ਕਿ ਤਿੰਨ ਲੱਗਣੇ, ਇਹ ਨਹੀਂ ਪਤਾ ਮੋਢੇ ਪਰ ਵੀ ਲੱਗੂਗਾ ਕਿ ਨਹੀਂ ਲੱਗੂਗਾ, ਜਾਣੀ ਪੱਟਾਂ ਪਰ ਦੋਵਾਂ ਪਰ ਤਾਂ ਲੱਗਣੀ ਲੱਗਣੀ ਆ।
ਨਹੀਂ, ਨਹੀਂ, ਮਤਲਬ ਟੀਕਾ ਇੱਕ, ਹਾਂ।
ਜਾਂ ਇੱਕ ਪੱਟ ਪਰ ਲੱਗੂਗਾ, ਮੋਢੇ ਪਰ ਲੱਗੂਗਾ, ਪਤਾ ਨਹੀਂ, ਹੁਣ ਜਾ ਕੇ ਪਤਾ ਲੱਗਣਾ।
ਇਹਦਾ ਕੰਮ ਬਾਈ ਬੜਾ ਔਖਾ।
ਅੱਗੇ ਇੱਕ ਇੱਕ ਟੀਕਾ ਲੱਗਦਾ ਹੁੰਦਾ ਤਾਂ ਮੋਢੇ ਦਾ ਇੱਕ ਲਾਉਂਦੇ ਹੁੰਦੇ ਤੇ ਹੁਣ ਮੋਢੇ ਤੇ ਵੀ ਗੈਲੇ ਲਾਉਂਦੇ ਆ।
ਮੋਢੇ ਤੇ ਲਾਈ
ਮੋਢੇ ਤੇ ਵੀ ਗੈਲੇ ਲੱਗਦਾ ਏ।
ਮੋਢੇ ਦਾ, ਹਾਂ ਜੀ, ਹਾਂ, ਹਾਂ, ਹਾਂ।
ਹੁਣ ਦੇਖਦੇ ਆ ਜਾ ਕੇ, ਪਤਾ ਲੱਗੂਗਾ ਉੱਥੇ। ਅੱਜ ਪਾਊਗਾ ਰਾਟ ਪੂਰਾ।
ਹੁਣ ਦੋ ਦਿਨ ਜਗਰਾਤਾ ਕਰ।
ਨੂਰ ਨੇ ਵੀ ਪਾਇਆ।
ਹਾਂ, ਨੂਰ ਉਹਦੇ ਵੀ ਲੱਗ, ਇਹਦੇ ਹੁਣ ਇਹਦੇ ਕਿੰਨੇ ਲੱਗ ਲਏ ਇਹਦੇ?
ਵੀ ਲੱਗ ਲਿਆ। ਹੁਣ ਲੱਗ ਗਿਆ, 1.5 ਸਾਲ ਲੱਗ ਗਏ ਇਹਦੇ ਹੁਣ।
ਇਹਦੇ ਪੂਰੇ ਹੋ ਗਏ?
ਹਾਂ, ਇਹਦੇ ਪੂਰੇ ਹੋ ਗਏ। ਹੁਣ ਮੈਨੂੰ ਲੱਗਦਾ ਖਰੇ 5 ਸਾਲ ਪਿੱਛੇ ਤੇ ਲੱਗਣਾ ਏ।
ਹਾਂ।
ਮੈਨੂੰ ਯਾਦ ਨਹੀਂ ਪੱਕਾ ਵੀ 5 ਸਾਲ ਪਿੱਛੇ ਤੇ ਲੱਗਣਾ ਇੱਕ, ਫਿਰ ਲੱਗੂਗਾ 10-15 ਸਾਲ, ਇੱਕਣਾ ਲੱਗ ਜਾਣਾ।
ਠੀਕ ਆ, ਠੀਕ ਆ,
ਠੀਕ ਆ। ਹੁਣ ਇਹਦਾ ਉਹ ਤਾਂ ਲੱਗ ਗਿਆ, 1.5 ਸਾਲ ਲੱਗ ਗਿਆ ਹੁਣ। ਜਾਨੂੰ ਤਾਂ ਹੋਰ ਸੋਝੀ ਵਾਲੀ ਹੋ ਜਾਣਾ ਇਹਨੇ।
ਹਾਂ, ਹਜੇ ਤਾਂ ਨਿਆਣੇ।
ਦਾਈ ਦੇਖ ਕੇ ਕਹੀ ਜਾਂਦੀ ਹੈ, ਦਾਈ। ਮੇਰੇ ਹੱਥ ਧੋਣੇ ਵਾਲੇ ਪੁੱਤ, ਆਟੇ ਵਾਲੇ ਹੱਥ ਵਾਲੇ।
ਆਟੇ ਵਾਲੇ ਹੱਥ ਵਾਲਾ।
ਤੂੰ ਤਾਂ ਧੋ ਲਵਾਂ।
ਮੇਰੇ ਨਾਲ ਨਹੀਂ ਜਾਣਾ, ਮੈਂ ਗੱਡੀ ਚੱਲੀ, ਗੱਡੀ 'ਚ। ਗੱਡੀ 'ਚ।
ਚੱਲੀ ਨਾਨੀ।
ਨਾਨੀ ਕੋਲ ਜਾ ਪੁੱਤ, ਨਾਨੀ ਕੋਲ।
ਵਾਹ, ਅੜ ਜਾਂਦੀ ਆ ਇੱਥੇ, ਅੜ ਗਈ, ਅੜ ਗਈ।
ਨਾਨੀ ਕੋਲ ਜਾਣਾ ਨੀ? ਹਾਂ, ਕਿਹਦੇ ਕੋਲ ਜਾਣਾ ਫਿਰ? ਕਿਹਦੇ ਕੋਲ ਜਾਣਾ ਈ? ਮੇਰੇ ਕੋਲ? ਮੇਰੇ ਕੋਲ ਜਾਣਾ? ਊਂ ਕਹਿੰਦੀ ਊਂ।
ਲੱਡੂ ਜਿਹਾ।
ਚਾਚੂ ਕੋ ਚਾਚਾ ਦੁੱਧ ਪਾਇਆ, ਚਾਚੂ ਕੋ ਜਾ ਕੇ।
ਚੱਲ ਚੱਲੀਏ।
ਮੋਟਰਸਾਈਕਲ ਬਹਿ ਜਾ ਮੂਹਰੇ। ਦੁੱਧ ਪਾਇਆ ਪੁੱਤ, ਪਾਇਆ ਆਊਂਗਾ? ਹੈਂ?
ਜਾਣਾ?
ਜਾਣਾ ਨਹੀਂ? ਅੱਛਾ, ਨਾ ਜਾ। ਨਹੀਂ ਜਾ। ਬੇਟਾ, ਦਾਈ ਕਿੱਥੇ ਲੱਗੀ ਸੀ ਤੇਰੀ ਦਾਈ? ਦੇਖੀ।
ਚਾਹ ਨਹੀਂ, ਮੈਂ ਤਾਂ ਨਹੀਂ ਪੀਣੀ, ਮੈਂ ਤਾਂ ਹੁਣ ਚੱਲਾਂ।
ਭਾਈ, ਧਾਨਾਂ ਦੇ ਡੰਗ ਪਰਸੀਲਾ ਪਰਸੂਲਾ।
ਡੰਗ ਨਹੀਂ, ਸੰਗ।
ਡੰਗ ਨਹੀਂ, ਸੰਗ।
ਡੀਲੇ ਨੂੰ ਪਾਣੀ ਆ ਜੂ।
ਹਾਂ, ਧਾਨਾਂ ਦੇ ਪ੍ਰਸੰਗ ਡੀਲੇ ਨੂੰ ਪਾਣੀ ਆ। ਪਾਪਾ ਜੀ ਨੂੰ ਫੜਾਓ ਇੱਧਰ ਕੱਪ।
ਲੈ।
ਲਾਣੇਦਾਰ ਨੂੰ।
ਕਰਦਾ ਇਹਦਾ।
ਹਾਂ।
ਮੇਰਾ ਕੱਪ ਵੀ ਹੈਗਾ ਦੁੱਧ ਵਾਲਾ ਖਾਸਾ ਬੜਾ।
ਉਹ ਆਟਾ ਚੱਕੀ ਉੱਥੇ ਦਾ ਆਟਾ।
ਮੰਮੀ, ਤੁਹਾਨੂੰ ਵੀ ਲਿਆ ਦੇਵਾਂ?
ਲਿਆ ਦੇ ਘੁੱਟ।
ਲਿਆ ਦੇ ਘੁੱਟ ਕੇ ਭਾਈ। ਉਧਰ ਉਹਨੇ ਵੀ ਬਾਜਾ ਛੱਡਤਾ ਲੱਡੂ ਨੇ, ਉਹ ਵੀ ਅੰਦਰ ਉੱਠ ਗਿਆ।
ਉਹ ਚੱਕ ਮੈਂ ਇੱਧਰ ਤੇ ਇੱਧਰ ਵਿਚਾਲੇ ਪਿਆ ਆਟੇ ਕੋ।
ਉਹ ਮੂੰਹ ਦਿਖ ਗਿਆ ਉਹਨੂੰ।
ਕਿਆ ਦਿਖ ਗਿਆ ਜੀ? ਅੱਛਾ, ਮੱਕੜੀ ਦਿਖ ਗਈ, ਮੱਕੜੀ। ਕਿੱਥੇ ਮੱਕੜੀ?
ਜਾ ਤਾਰ ਦੇ ਜਾ।
ਹਾਂ, ਮਾਊ।
ਤਾਰ ਦੇ ਲੈ, ਇਹ ਕਿਆ ਡਰਨਾ
ਇਹ ਲੈ, ਇਹ ਨੀ ਡਰਦੀ। ਇਹਦਾ
ਇਹ ਨਾਲ ਵੀ ਚੰਬੜ ਜਾਂਦੀ।
ਇਹਦਾ ਭੰਬਲ ਕੁੱਤਾ ਜਿਹਾ ਫਿਰ ਇੱਕ ਦਿਨ ਉਹਨੂੰ ਲੱਗੀ ਵੀ ਇੱਥੇ ਕੁੱਟਣ। ਮੈਂ ਕਿਹਾ ਹੱਥ ਮੈਂ
ਦਿਨ ਝਾੜੂ ਨਾ ਅੰਦਰ ਲਈ ਜਾਵੇ ਉਹਨੂੰ, ਮੰਮਾ ਮਾਊ।
ਹੱਥ ਨਾ ਉਹਨੂੰ ਲਾ ਲਈਂ, ਤੇਰੇ ਰਾਟ ਪਵਾ ਦੇਣੇ ਉਹਨੇ।
ਭੱਜ ਜਾ, ਉਹ ਦੇਖ ਕਿੱਥੇ ਆ, ਜਾ। ਜਾ ਦੇਖ, ਦੇਖੀ।
ਲਓ ਜੀ, ਸਾਡਾ ਬੱਗਾ ਸ਼ੇਰ ਵੀ ਉੱਠ ਗਿਆ।
ਦੇਖ ਤਾਂ।
ਅਜੇ ਅਣਿੰਦਾ ਅਜੇ।
ਟੇਢਾ ਮੇਢਾ ਜਿਹਾ ਹੁੰਦਾ ਹਜੇ।
ਧੁੱਪ ਜ਼ਿਆਦਾ ਵਾ ਵੀਰ, ਅੰਦਰੇ ਲੈ ਜਾਣਾ ਤਾਂ।
ਹਾਂ।
ਇਹ ਵੀ ਮਾੜੀ ਹੁੰਦੀ ਜੇ ਫਿਰ ਜਵੇ ਤੇ।
ਅੱਛਾ ਜੀ।
ਹਾਂ, ਇਹ ਜ਼ਖਮ ਕਰ ਦਿੰਦੀ ਜੇ ਫਿਰ ਜਵੇ ਤੇ।
ਅੱਛਾ ਜੀ।
ਇਹ ਚੰਗੀ ਨਹੀਂ ਹੁੰਦੀ। ਇਹ ਤਾਂ ਮਾਰ ਦਿਆ ਕਰੋ ਵੈਸੇ ਹੀ ਉਸ ਤਰ੍ਹਾਂ ਵੀ। ਹਾਂ, ਮੱਕੜੀ ਨਹੀਂ ਚੰਗੀ ਹੁੰਦੀ ਜੇ ਫਿਰ ਜੇ ਤੇ।
ਮੰਮੀ, ਦੇਖ ਲੈ, ਦੇਖੀ ਜੇ ਸਰਦਾ ਨਾ ਜਾ।
ਲੈ।
ਅੱਛਾ।
ਦੇਖ ਲੈ ਜੇ ਸਰਦਾ।
ਸਰਦਾ ਨੀ ਗਾ।
ਐਂ ਤਾਂ ਪਤਾ ਵੀ ਉੱਥੇ ਬੇਬੇ ਬਾਪੂ ਬੈਠੇ ਆ।
ਬੇਬੇ ਕੋਲ ਕੰਮ ਨਹੀਂ ਹੁੰਦਾ ਫਿਰ।
ਦਾਦੀ ਤੇ
100 ਦੀ ਇੱਕ ਗੱਲ, ਛੇਤੀ ਮੋਲੂ ਨੂੰ ਵਿਆਹ ਫੇਰ।
ਹਾਂ, ਨਾਲੇ ਅਸੀਂ ਆਈਏ, ਅਸੀਂ ਪਾਈਏ ਗਾਹ ਪੂਰਾ। ਹਾਂ।
ਉਹ ਤਾਂ ਕੀ ਤਾਂ ਵਿਚਾਰੀ ਵੀ ਤੈਨੂੰ ਵੜਨਾ ਪੈਣਾ ਮੋਲੂ ਦੀ।
ਕੋਈ ਗੱਲ ਨਹੀਂ। ਮੈਂ ਮੈਰਿਜ ਬਿਊਰੋ ਖੋਲਣ ਲੱਗੀ ਹੈ ਜੀ।
ਲੈ।
ਵਿਆਹ ਕਰਾਉਣ ਲਈ ਸੰਪਰਕ ਕਰੋ ਰਵਿੰਦਰ ਦਾ ਨੰਬਰ। ਰਵਿੰਦਰ ਦਾ ਦਿਮਾਗ ਖਾਓ।
ਉਹ ਦੇਖ ਕਿੱਥੇ ਮਾਊ।
ਹਾਏ, ਕਿੱਡਾ ਬੜਾ ਮਾਊ।
ਇਹ ਤੇ ਇਹਨੂੰ ਡਰਾਏ ਕਰੋ ਬੰਬਲ ਕੁੱਤੇ ਤੇ, ਇਹ ਨਹੀਂ ਡਰਦੀ, ਕਿਤੇ ਹੱਥ ਮਹੀਨਾ ਚੱਕ ਲਵੇ ਇਹਨੂੰ।
ਹੋਰ ਮੈਨੂੰ ਤਾਂ ਇਹੀ ਡਰ ਲੱਗਦਾ ਰਹਿੰਦਾ ਵੀ ਕਿਤੇ ਚੱਕੇ।
ਹਾਂ, ਹੁਣ ਖੇਤਾਂ ਕਰਕੇ ਆਈ ਜਾਂਦੇ ਆ ਬਾਹਰ।
ਮਾਰਤਾ ਹੀ ਨੇ।
ਹੈਂ, ਉਹੀ ਗੱਲ ਆ, ਹੁਣ ਖੇਤ ਕਰਕੇ ਆਈ ਜਾਂਦੇ ਆ, ਡਰੇ ਲੱਗਦਾ। ਆ ਜਾਓ ਭਾਈ।
ਜੱਫੀ ਪਾ ਲਓ।
ਮਾਸੀ ਜੀ ਸਾਡੇ।
ਲੈ ਮਾਟੀ, ਹੋਰ ਭਾਈ।
ਮੇਰੀ ਬੜੀ ਸੀ।
ਨਾ ਨਾ, ਰਹਿਣ ਦੇ, ਰਹਿਣ ਦੇ, ਪੈਸੇ ਨਹੀਂ ਲੈਣੇ, ਇੰਨੇ ਤਾਂ ਕੱਪੜੇ ਉਹ ਕਰਤੇ।
ਉਹ ਮਾਸੀ ਜੀ, ਲੋੜ ਤਾਂ ਹੈ।
ਮੈਂ ਤਾਂ ਨਾਲ ਜਾਣਾ।
ਕਾਹਨੂੰ ਖਰਚਾ ਕਰੀ ਜਾਂਦੇ, ਰਹਿਣ ਦਿਓ।
ਮੈਂ ਤਾਂ ਨਾਲ ਜਾਣਾ।
ਮੇਰੀ ਨਿੱਕੀ ਦੀ।
ਮੈਂ ਤਾਂ ਜ਼ਿਆਦਾ ਖਰਚਾ ਕਰਾਉਣਾ, ਮੈਂ ਤਾਂ ਨਾਲ ਜਾਣਾ।
ਨਹੀਂ, ਜ਼ਿਆਦਾ ਕਰਾ ਲਈ ਤੂੰ, ਕੋਈ ਗੱਲ ਨਹੀਂ, ਜ਼ਿਆਦਾ ਕਰਾ ਲਈ।
ਮੰਮੀ, ਅਸੀਂ ਸੱਚੀ ਕਹਿੰਦੇ, ਛੇਤੀ ਆ ਕੇ।
ਹਾਂ, ਕੋਈ ਗੱਲ ਨਹੀਂ।
ਆ ਕੇ ਜਾਣਾ ਮੰਮੀ ਕੋਲ।
ਨੂਰ ਨੇ ਨਾਲ ਹੀ ਜਾਣਾ।
ਨੂਰ ਨੇ ਨਾਲ ਜਾਣਾ, ਲੱਡੂ ਨੇ।
ਉਹ ਤੇ ਬਾਪ ਨੂੰ ਗੱਡੀ ਚਲਾਉਣੀ ਔਖੀ ਕਰ ਦੇਣੀ ਨੇ।
ਮੰਮੀ, ਜੁੱਤੀ ਪਾ ਲਈ ਸੀਗੀ ਆਪਣੀ ਵਿੱਚ? ਹੈਂ? ਜੁੱਤੀ ਪਾ ਲਈ?
ਆ ਸਮਾਨ ਆਪਣਾ ਦੇਖ ਲਿਓ, ਸਾਰਾ ਪਾ ਲਿਓ। ਹਾਂ।
ਉਹ ਤਾਂ ਤੂੰ ਆ ਜਾ ਮੇਰੇ ਕੋਲ।
ਨਾ, ਆਉਂਦੀ ਨਹੀਂ ਤੂੰ।
ਉਹ ਨਹੀਂ ਆਉਂਦੀ।
ਜਾਣਾ ਹੈਗਾ, ਨਾਨੂ ਨਹੀਂ ਜਾਣਾ, ਕੱਲੀ ਨਹੀਂ।
ਆ ਜਾ, ਆਪਾਂ ਚੱਲਦੇ ਆਂ, ਡਿਸਪੈਂਸਰੀ ਜਾਣਾ ਆਪਾਂ ਨੇ।
ਜਦ ਤੱਕ ਉਹਦਾ ਪਾਪਾ ਗੱਡੀ 'ਚ, ਜਦ ਤੱਕ ਨਹੀਂ ਬਾਹਰ ਆਉਂਦੀ।
ਉਹ ਨਾ ਨਿਕਲ, ਕਿਆ ਕਹਿੰਦੀ? ਆ ਜਾ ਮੇਰੇ ਕੋਲ, ਆ ਜਾ।
ਆ ਜਾ, ਆ ਜਾ ਪੁੱਤ, ਉਹ ਆ ਜਾ ਪੁੱਤ, ਆ ਜਾ ਮੇਰੇ ਬੱਚੇ।
ਜਾਣ ਦੋ ਫਿਰ ਇਹਨੂੰ, ਰੋਈ ਜਾਣ ਦੋ ਬੱਚੇ, ਰੋਈ ਜਾਣ ਦੋ।
ਚੱਲ ਫੇਰ ਉੱਥੇ ਤਾਰ ਲੈਣੀ ਆ।
ਉਹ ਗਾਹਾਂ, ਗਾਹਾਂ, ਗਾਹਾਂ ਉਤਰ ਜਾਣਾ, ਕੋਈ ਨਹੀਂ।
ਆਜ ਕਰਦੀ ਨੂੰ ਤਾਂ ਦੇਖ ਲੈ।
ਨਾਨੀ ਕੋਲ ਬਹਿ ਜਾ।
ਲੱਡੂ ਜਿਹਾ।
ਪਾਪਾ ਜੀ।
ਪਾਪਾ ਜੀ।
ਪਾਪਾ ਜੀ।
ਲਓ ਜੀ, ਮਾਸੀ ਹੁਣ ਚੱਲੇ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।